ਲਓ ਜੀ, ਬਾਬਾ ਜੀ ਨੇ ਅਰਦਾਸ ਕਰਤੀ ਪਟਨਾ ਸਾਹਿਬ ਦੀ। ਹੁਣ ਅਸੀਂ ਜਾ ਰਹੇ ਹਾਂ ਜੀ ਪਟਨਾ ਸਾਹਿਬ ਨੂੰ, ਯਾਤਰਾ ਕਰ ਰਹੇ ਹਾਂ ਜੀ। ਅੱਜ ਸਾਡੀ ਟ੍ਰੇਨ ਆ 11:30 ਵਜੇ।
ਸੰਗਤ ਨੂੰ ਸਾਰੀ ਨੂੰ। ਆ ਜਾਓ ਭਾਈ।
ਮੁਮਤਾਜ ਓਏ। ਲਓ ਜੀ, ਇਹ ਸਾਰੀ ਸੰਗਤ ਪਟਨਾ ਸਾਹਿਬ ਜਾ ਰਹੀ ਹੈ ਜੀ।
ਹਾਂ, ਉਹ ਝਾਜੀ ਦੂਈ ਗੱਡੀ 'ਚ ਬਹਿ ਕੇ ਆ ਜੀ। ਆਹੋ, ਚੰਬਲ ਦੀ ਗੱਡੀ 'ਚ ਬਹਿ ਕੇ।
ਵਾਹਿਗੁਰੂ ਕਿਰਪਾ ਕਰਨ। ਜਾਣ ਤੋਂ ਪਹਿਲਾਂ ਹੀ ਸੰਗਤ ਚਾਹ ਛਕਦੀ ਹੋਈ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਰਹਿਰਾਸ ਸਾਹਿਬ।
ਲਓ ਜੀ, ਅਸੀਂ ਪਹੁੰਚ ਗਏ ਜੀ ਪਟਿਆਲੇ ਰੇਲਵੇ ਸਟੇਸ਼ਨ ਤੇ। ਹਾਂਜੀ, ਉਹ ਸਾਡੀ ਸੰਗਤ ਬੈਠੀ ਹੈ ਜੀ, ਟ੍ਰੇਨ ਨੂੰ ਉਡੀਕ ਰਹੇ ਹਾਂ। ਟ੍ਰੇਨ ਆਊਗੀ ਜੀ 8:30 ਤੋਂ ਪਹਿਲਾਂ। ਇੱਥੇ ਤੋਂ ਅੰਬਾਲੇ ਤੱਕ ਜਾਵਾਂਗੇ ਜੀ। ਆ ਗਈ ਟ੍ਰੇਨ, ਸਾਹਮਣੇ ਲਾਈਟ ਮੱਚਦੀ ਆ। ਵਰਿੰਦਰ ਹੋਣੀ ਰੈਡੀ ਸਟੈਡੀ ਗੋ। ਵਰਿੰਦਰ, ਭੱਜ ਲੈਣਾ। ਟ੍ਰੇਨ ਆ ਗਈ ਵੀ, ਸਵਾਰੀਆਂ ਉੱਠ ਖੜੀਆਂ ਸਾਰੀਆਂ।
ਤੁਸੀਂ ਮੂਹਰਲੇ, ਤੁਸੀਂ ਇੱਧਰ।
ਸਾਰਾ ਕੁਝ ਚੜ੍ਹਾ ਦਾਂਗੇ। ਲੈ, ਮਾਈਆਂ ਤਿਆਰ ਨੇ ਜੀ ਸਾਰੀਆਂ ਹੁਣ ਚੜ੍ਹਨ ਨੂੰ। ਪ੍ਰੀਤ ਦੀ ਮੰਮੀ ਕਿੱਥੇ ਆ? ਉਹਦਾ ਖਾਸ ਖਿਆਲ ਰੱਖਣਾ।
ਕੀ ਕਹਿੰਦਾ ਹੋ ਗਿਆ?
ਟ੍ਰੇਨ ਭਾਈ ਚੱਲ ਅੰਬਾਲੇ ਨੂੰ। ਹਾਂ ਬੱਪਾ, ਇਹ ਕਿਵੇਂ ਰਿਹਾ ਫਿਰ? ਬੈਗ ਚਾੜ੍ਹਤੇ ਤੇ?
ਥੋੜਾ ਮੋਬਾਈਲ ਅੰਦਰ ਹੈ, ਪਤਾ ਨਹੀਂ ਲੱਗਦਾ ਬਾਹਰ।
ਹਾਂ ਜੀ ਬਾਬਾ ਜੀ। ਰਾਜਪੁਰਾ ਜੰਕਸ਼ਨ ਆ ਗਿਆ, ਰਾਜਪੁਰਾ। ਰਾਜਪੁਰਾ ਜੰਕਸ਼ਨ। 5 ਮਿੰਟ ਰੁਕੂਗੀ ਉਰੇ ਗੱਡੀ। ਇੰਨੀ ਲੰਬੀ ਨਾ ਬਣਾਇਆ ਕਰ।
ਆਨੰਦ ਮਾਣਦੇ ਹੋਏ।
ਨਜ਼ਾਰੇ ਆ ਰਹੇ ਨੇ। ਹਾਂ, ਹਾਂ, ਰਹਿ ਤੇ। ਇਹ ਬਾਬਾ ਜੀ ਦੇ ਪ੍ਰੇਮੀ ਨੇ ਜੀ ਅੰਬਾਲੇ ਤੋਂ ਭਾਈ ਜਸਵਿੰਦਰ ਸਿੰਘ ਜੀ, ਜਿਨ੍ਹਾਂ ਨੇ ਸੇਵਾ ਕਰੀ ਆ ਜੀ ਸੰਗਤ ਦੀ। ਠੰਡੇ ਠੁੰਡੇ ਜੀ, ਬਾਕੀ ਹੋਰ ਚਾਟ ਪਾਪੜੀ ਸਭ ਕੁਝ ਮੰਨ ਲਾ ਕਿ ਖਾਣ ਦੀਆਂ ਵਸਤਾਂ ਦੇ ਕੇ ਗਏ ਨੇ ਸੰਗਤਾਂ ਨੂੰ ਜੀ। ਸੇਵਾ ਕਰੀ ਆ ਪਰਿਵਾਰ ਨੇ ਜੀ ਅੰਬਾਲੇ ਤੋਂ ਭਾਈ ਜਸਵਿੰਦਰ ਸਿੰਘ ਜੀ, ਬਾਬਾ ਜੀ ਦੇ ਪ੍ਰੇਮੀ ਨੇ ਜੀ ਅੰਬਾਲੇ ਤੋਂ ਜੀ। ਆ ਖੜਾ ਮਲਕੀਤ ਸਿੰਘ। ਬਾਬਾ ਜੀ ਜਸਵਿੰਦਰ ਸਿੰਘ ਨੇ ਨਾ ਜੀ?
ਇੱਥੇ ਅਸੀਂ ਅੰਬਾਲੇ ਜੀ ਟ੍ਰੇਨ ਦੀ ਵੇਟ ਕਰ ਰਹੇ ਹਾਂ ਜੀ। ਇੱਥੋਂ ਅਸੀਂ ਚੜ੍ਹਾਂਗੇ ਪਟਨਾ ਸਾਹਿਬ ਨੂੰ ਜੀ। ਟ੍ਰੇਨ ਆਉਣੀ ਆ 11 ਵਜੇ ਜੀ, 13006 ਨੰਬਰ ਟ੍ਰੇਨ ਆ ਜੀ। ਬਾਕੀ ਅੱਗੇ ਸਫ਼ਰ ਤੁਹਾਨੂੰ ਦੱਸਦੇ ਹਾਂ ਜੀ ਕਿਵੇਂ ਦਾ। ਇੱਥੇ ਤੱਕ ਤਾਂ ਬਹੁਤ ਵਧੀਆ ਰਿਹਾ ਜੀ, ਕਿਰਪਾ ਮਾਲਕ ਦੀ ਬਹੁਤ। ਲੈ ਬਈ, ਬੰਦੇ ਹੋ ਗਏ ਰੈਡੀ, ਟ੍ਰੇਨ ਆਉਣ ਵਾਲੀ ਆ ਭਾਈ, ਤਿਆਰ ਹੋ ਜਾਓ। ਇਹ ਚੜੂਗੀ ਉਰੇ ਤੋਂ ਚੱਲ ਕੇ, ਇਹ ਜਾਊਗੀ ਭਾਈ ਪਟਨਾ ਸਾਹਿਬ। 1167 ਕਿਲੋਮੀਟਰ ਜਾਣਾ ਹੁਣ ਅਸੀਂ। ਕੱਲ੍ਹ ਨੂੰ ਇਸੇ ਟਾਈਮ 10:48 ਤੇ ਪਹੁੰਚਾਂਗੇ। ਲੈ ਵੀ ਇੱਥੋਂ ਕਮਾਂਡ ਮੈਂ ਸਾਂਭਣੀ ਆ ਹੁਣ। ਹੁਣ ਉਹ ਬਾਈ ਹੁਣੀ ਕਹਿੰਦੇ ਤੂੰ ਚਲਾ ਇੱਥੋਂ। ਹੁਣ ਮੈਂ ਚਲਾਉਣਾ, ਅੱਗੇ ਤੁਹਾਨੂੰ ਚਲਾ ਕੇ ਦੱਸਦਾ ਵੀ ਕਿਵੇਂ ਦਾ ਸਫ਼ਰ ਆ, ਕਿਵੇਂ ਚੱਲਦੀ ਆ। ਸੰਗਤ ਉਲਝੀ ਪਈ ਆ, ਇਹਨਾਂ ਨੂੰ ਐ ਨਹੀਂ ਪਤਾ ਲੱਗ ਰਿਹਾ ਵੀ ਕਿਹੜੀ 'ਚ ਚੜ੍ਹਨਾ। ਜਦ ਕੋਈ ਟ੍ਰੇਨ ਆਉਂਦੀ ਆ, ਜਦੇ ਉੱਠ ਕੇ ਖੜ੍ਹ ਜਾਂਦੇ ਨੇ, ਕੋਈ ਪਤਾ ਨਹੀਂ ਲੱਗ ਰਿਹਾ ਵੀ ਕਿਹੜੀ 'ਚ ਚੜ੍ਹਨਾ ਆ। ਸੈਪੂ ਸਾਰਿਆਂ ਤੋਂ ਮੂਹਰੇ ਰਹਿੰਦਾ ਚੜ੍ਹਨ ਵਾਸਤੇ। ਟਿਕਟ ਬੁੱਕ ਕਰਾਈ ਵੀ ਆ, ਪਰ ਕੋਈ ਸਮਝ ਨਹੀਂ ਲੱਗੀ। ਕਹਿੰਦੇ ਅੱਜ ਕੱਲ੍ਹ ਧੱਕਾ ਹੋ ਰਿਹਾ ਟਿਕਟ ਬੁਕਿੰਗ ਤੇ ਵੀ, ਸਾਨੂੰ ਤਾਂ ਜਗ੍ਹਾ ਹੀ ਨਹੀਂ ਮਿਲੀ। 2 ਮਹੀਨੇ ਹੋ ਗਏ ਫਿਰਦਿਆਂ ਨੂੰ।
ਜਗ੍ਹਾ ਕੀ ਕਾ, ਟਾਕੀ 'ਚ ਖੜੇ ਆ।
ਟਾਕੀ 'ਚ ਖੜੇ ਆ ਬਸ। ਸਾਡੇ ਮੈਂ ਮੋਬਾਈਲ ਨਹੀਂ ਗਿਰਦਾ ਜੀ। ਆ ਮਾਸੀ ਹੁਣੀ ਲਾਂਭੇ ਦੇਈ ਜਾਂਦੀਆਂ ਨੇ ਮੈਨੂੰ। ਬਾਈ ਦੇ ਪ੍ਰੇਮੀ ਪ੍ਰਸ਼ਾਦੇ ਦੀ ਸੇਵਾ ਕਰਨ
गेट से या साइड में हो या अंदर हो, नीचे उतरो या किनारे हो, किनारे हो।
ਸੇਵਾ ਕਰ ਰਹੇ ਨੇ ਜੀ, ਪ੍ਰਸ਼ਾਦਾ ਪਾਣੀ ਸੰਗਤ ਦੀ। ਸੰਗਤ ਜਾ ਰਹੀ ਆ ਪਟਨਾ ਸਾਹਿਬ। ਪਿਆਰ ਏ ਬਹੁਤ ਕਰਦੀ ਹੈ ਜੀ। ਬਾਬਾ ਜੀ ਦਾ ਸਮਾਨ ਹੈ ਬਹੁਤ ਜ਼ਿਆਦਾ ਵਾਫਰ ਦੇ ਗਏ ਜੀ, ਵੀ ਕੋਈ ਹਿਸਾਬ ਕਿਤਾਬ ਹੀ ਨਹੀਂ। ਬਹੁਤ ਘੈਂਟ ਤੇ ਯਾਰ, ਆਹ ਦੇਖੋ। ਕਾਂਸੀ ਹੈ ਇਹ, ਕਾਂਸੀ। ਕਾਂਸੀ ਦਾ ਜੰਕਸ਼ਨ ਆਇਆ ਸੀ, ਕਾਂਸੀ ਦਾ ਸਟੇਸ਼ਨ। ਲਓ ਜੀ, 1:30 ਵਜੇ ਸੰਗਤ ਪਟਨਾ ਸਾਹਿਬ ਪਹੁੰਚ ਗਈ ਜੀ। ਗੁਰਦੁਆਰਾ ਬਾਲ ਲੀਲਾ ਦਰਬਾਰ ਸਾਹਿਬ ਤੋਂ ਗੱਡੀ ਲੈਣ ਵਾਸਤੇ ਆਉਂਦੀ ਹੈ ਜੀ ਸੰਗਤਾਂ ਨੂੰ। ਕੋਈ ਘਬਰਾਉਣ ਦੀ ਲੋੜ ਨਹੀਂ, ਜਿਹਨੇ ਵੀ ਆਉਣਾ ਹੋਵੇ ਜੀ, ਗੱਡੀ ਦਾ ਪ੍ਰਬੰਧ ਪੂਰਾ ਜੀ। ਬਾਕੀ ਕਰਦੇ ਆਂ ਜੀ ਦਰਸ਼ਨ ਮੇਲੇ ਗੁਰੂ ਘਰ ਜਾ ਕੇ। ਸਹੀ 1:30 ਵਜੇ ਆ ਗਏ ਤੇ ਅਸੀਂ ਜੀ। ਲਓ ਜੀ, ਅਸੀਂ ਪਹੁੰਚ ਗਏ ਜੀ ਹੁਣ ਗੁਰਦੁਆਰਾ ਬਾਲ ਲੀਲਾ ਸਰੈਣੀ ਸੰਗਤ, ਮੈਣੀ ਸੰਗਤ ਜੀ ਸਾਹਿਬ। ਕਾਰ ਸੇਵਾ ਵਾਲੇ, ਧੂਰੀ ਵਾਲੇ ਸੰਤਾਂ ਦਾ ਗੁਰਦੁਆਰਾ ਬਣਾਇਆ ਹੋਇਆ ਸ਼ਾਇਦ ਇਹ ਹੈ ਜੀ। ਜੋੜਾ ਘਰ, ਸੰਗਤ ਸੇਵਾ ਚੱਲ ਰਹੀ ਹੈ। ਜੈਕਾਰਾ ਲਾ ਦਾਂ ਜੀ।
ਹਾਂ, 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 ਲਾ ਦਿਓ, ਲਾ ਦਿਓ।
ਜੋ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। कितना पैसा था उसमें?
अब गिने थे नहीं।
ऐसे नहीं, फिर मिलेगा थोड़ी।
हाँ, खर्चा जो किए ना, आप निकाल के खर्चा।
क्या क्या सामान था?
उनमें हाँ।
ये आपके घर वाला है? कितना पैसा था, कुछ तो पता होगा।
ऐसे 3-4, 50, 5,000 माने होगा।
5,000 होगा। और क्या था उसमें?
दो गो साड़ी था और एगो बच्चे के कपड़ा था, दो गो साल था और एगो स्वेटर था और उनमें सिंदूर था, सिंगार था और एगो चाकू था खीरा काटने के लिए थे, एगो छीलना था, ऐसे बिंदी सिंदूर।
आपका कोई प्रूफ भी था?
और आधार कार्ड और पैन कार्ड था।
ठीक है, आपका आपको मिल जाएगा अभी। आपको मैंने फ़ोन करके बुलाया है ना, आपको तो नहीं पता था ना?
नहीं पता।
हाँ, आपका पैसा भी मिलेगा, सामान भी मिलेगा, ठीक है ना? हाँ। यही बैग है ना?
नहीं सर, कोई बात नहीं, आपका अब इतना मेहरबानी किए तो हमको आपको विश्वास कर
ये देखो, ठीक है ना? ठीक है ना? देखो कितना है, 6,000 रुपया है। ठीक है, आपका सामान मिल गया ना? ठीक है, आपका सामान मिल गया ना?
ਕੋਈ ਨਹੀਂ, ਫੋਟੋ ਖਿਚਾ ਲਾ ਸਾਡੇ ਨਾਲ ਇੱਧਰ।
ਵਰਿੰਦਰ, ਚੱਲ।
ਕੋਈ ਨਹੀਂ, ਕੋਈ ਨਹੀਂ। ਸਾਰਾ ਸਮਾਨ ਦੇਤਾ ਜੀ ਆਪਾਂ। पैसा मिल गया ना, दिखा दो एक बार। एक बार उसमें दिखा दो। बाद में डाल लेना, इसको बाद में डाल लेना।
हाँ ना, कल को कहेगा हमारा पैसा नहीं मिला। ਨੇੜੇ ਆ ਜਾ, ਹੋਰ ਹੀ ਬਣਾ ਲਾ।
ये 6000 रुपया है ना?
हम तो गिने नहीं था, अंदाज था ये।
कोई नहीं, कोई नहीं।
गिने था।
ठीक है, आपको मिल गया ना आपका?
ਸਾਰਾ ਸਮਾਨ ਮਿਲ ਗਿਆ, ਬਸ ਜਾ, ਕੋਈ ਗੱਲ ਨਹੀਂ, ਦੇ ਦੇ।
ਫਿਰ ਗੁਰਦੁਆਰੇ ਆਪਣੇ ਚ ਪਵਾ ਲੈਣੇ ਜੀ ਹਿੱਸਾ।
ਉਹ ਤਰਖਾਣ ਗਰੀਬ।
ਕਹਿੰਦੇ ਨਹੀਂ ਆਉਣਾ ਹੁਣ ਪਾ
ਲੈ ਲਾ।
ਇੱਕ ਠੀਕ ਹੈ ਜੀ, ਪਾ ਲਓ, ਹਿੱਸਾ ਪਾ ਲਓ।
ਇਹਨੂੰ ਪੁੱਛ ਲੈ, ਤੇਰਾ ਉਹ ਸਮਾਨ ਹੋਰ ਸਾਰਾ ਕੁਝ ਕੋਈ ਸਮਾਨ ਘਟਿਆ ਤਾਂ ਨਹੀਂ ਕੋਈ?
हाँ, सब सब है। नहीं।
ਬਸ ਠੀਕ ਹੈ।
ਭਾਈ ਪਾ ਲਓ ਆਪ ਕੀ ਉਹ ਬਸ। ਲਓ ਜੀ, ਇਹ ਸਾਰੀ ਸੰਗਤ ਹੁਣ ਵੱਡੇ ਗੁਰਦੁਆਰਾ ਸਾਹਿਬ ਚੱਲੀ ਆ ਜੀ। ਲੇਟ ਤਾਂ ਇਹ ਆਇਓ ਖਿੱਚਦਾ, ਵਰਿੰਦਰ ਫੋਟੋਆਂ ਖਿੱਚਣ ਲੱਗਿਆ ਪਿਆ। ਚਲੋ ਆ ਜਾਓ ਜੀ।
ਮੇਰੀ ਨਹੀਂ ਲੋੜ।
ਚੱਲ ਤੇਰੀ ਇੱਧਰ ਆ ਜਾਂਦੇ, ਇੱਧਰ ਆ ਜਾ।
ਹਾਂਡੀ ਸਾਹਿਬ, ਗੌਘਾਟ, ਗੁਰੂ ਕੱਲ੍ਹ ਨੂੰ, ਕੱਲ੍ਹ ਨੂੰ, ਕੱਲ੍ਹ ਨੂੰ।
ਕਾ ਬਾਗ। ਨਹੀਂ ਜਾਣਾ। ਬਾਬਾ ਜੀ ਕਹਿੰਦੇ ਕੱਲ੍ਹ ਨੂੰ।
ਅਰੇ ਨੰਬਰ ਲੈ ਲੈ ਉਹਦਾ।
ਉਹ ਬਾਬਾ ਜੀ ਉਰੀ ਨੇ ਇਹ ਜੀ। ਆ ਬਾਬਾ ਜੀ ਹੁਣ ਦਰਬਾਰ ਸਾਹਿਬ ਲਿਆ ਰਹੇ ਨੇ, ਵੱਡੇ ਗੁਰਦੁਆਰਾ ਸਾਹਿਬ। ਆ ਜਾਓ ਵੀ, ਆ ਜਾਓ। ਆ ਜਾ ਵਰਿੰਦਰ। ਉਹ ਤੂੰ ਚਾਰਜ ਮਿਲ ਗਿਆ ਜੀ ਤੈਨੂੰ ਫੋਨ?
ਉਹ ਫੋਨ ਲੈ ਚਾਰਜ ਲਿਆਉਣਾ ਭੁੱਲ ਗਿਆ ਮੈਂ।
ਕਿੰਨੀ ਸਹੂਲਤ ਤਾਂ ਬਹੁਤ ਆ ਨਾ ਗੁਰਦੁਆਰਾ ਸਾਹਿਬ 'ਚ।
ਪਿਆ।
ਸਵੇਰੇ ਰੋਜ਼ 5 ਵਜੇ ਤੋਂ ਲੈ ਕੇ 8 ਵਜੇ ਤੱਕ ਪਕੌੜਿਆਂ ਦਾ ਲੰਗਰ ਚੱਲਦਾ, ਜੋ ਕਿ ਇਹਨੇ ਪੂਰੀ ਝੱਟ ਲਾਈ ਆ ਬੰਦੇ ਨੇ। ਆਇਆ ਵੀ ਪਟਨਾ ਸਾਹਿਬ ਦੀਆਂ ਗਲੀਆਂ ਦੇ ਵਿੱਚ ਘੁੰਮ ਘੁੰਮ ਕੇ ਅਸੀਂ ਵੱਡੇ ਗੁਰਦੁਆਰਾ ਸਾਹਿਬ ਜਾਂਦੇ ਹੋਏ। ਬਾਜ਼ਾਰ ਆ ਜੀ, ਦੇਖੋ ਛੋਟੀਆਂ ਛੋਟੀਆਂ ਦੁਕਾਨਾਂ। ਵਰਿੰਦਰ, ਕਿਵੇਂ ਆ ਫਿਰ ਮਾਹੌਲ? ਵਿੱਚ ਸੰਗਤ ਦਰਸ਼ਨ ਕਰਕੇ ਆ ਵੀ ਰਹੀ ਆ, ਵਿੱਚ ਦਰਸ਼ਨ ਕਰਨ ਜਾ ਵੀ ਰਹੀ ਆ। ਬਹੁਤ ਜ਼ਿਆਦਾ ਰਸ਼ ਹੋਇਆ ਪਿਆ ਆਹ ਦਿਨਾਂ 'ਚ ਬਾਈ। ਕਮਰੇ ਨਹੀਂ ਮਿਲਦੇ ਕਿਰਾਏ ਤੇ ਵੀ, ਬਸ ਇੱਕ ਨੇ ਹਾਲਾਂ 'ਚ। ਕੱਪੜੇ ਲੀੜੇ ਦਾ ਪੂਰਾ ਪ੍ਰਬੰਧ ਆ, ਲੰਗਰ ਪਾਣੀ ਦਾ ਬਹੁਤ ਜ਼ਿਆਦਾ ਪ੍ਰਬੰਧ ਆ, ਬਾਥਰੂਮ ਵਗੈਰਾ ਬਹੁਤ ਸਾਫ਼ ਨੇ। ਸਫਾਈ ਸਭ ਤੋਂ ਮੇਨ ਆ, ਮੰਨ ਲਓ ਵੀ ਬਹੁਤ ਜ਼ਿਆਦਾ ਸਫਾਈ ਆ, ਜਿੰਨੀ ਹੋ ਸਕੇ ਉਨੀ।
BR।
BR ਦੇ, ਬਿਹਾਰ ਦੇ ਨੰਬਰ ਨੇ BR। ਆਹ ਦੇਖੋ, UP number ਵੀ ਨੇ। ਲਓ ਜੀ, ਆਹ ਸਾਡੀ ਸੰਗਤ ਆ ਗਈ, ਸਾਡੇ ਨਾਲ ਦੀਆਂ ਬੀਬੀਆਂ। ਆ ਜਾਓ ਜੀ, ਆ ਜਾਓ, ਪਿੱਛੇ ਹੀ ਰਹਿ ਗਏ। ਲਓ ਜੀ, ਗੁਰਦੁਆਰਾ ਸਾਹਿਬ ਪਹੁੰਚ ਗਏ ਜੀ ਅਸੀਂ, ਗੁਰਦੁਆਰਾ ਹਰਿਮੰਦਰ ਸਾਹਿਬ। ਲਓ ਜੀ, ਸੰਗਤ ਆ ਗਈ ਜੀ। ਜੋੜੇ ਕਰ ਭਾਈ, ਇੱਧਰ ਆ, ਜਮ੍ਹਾਂ ਕਰਾਓ ਜੁੱਤੀਆਂ। ਵਰਿੰਦਰ, ਜੁੱਤੀਆਂ ਜਮ੍ਹਾਂ ਕਰਾਓ। ਉਹ ਮੇਰੀਆਂ ਵੀ ਕਰਾ ਦੀਂ।
ਬਾਬਾ ਜੀ, ਆ ਜਾਓ, ਆ ਜਾਓ। ਗੁਰਦੁਆਰਾ ਸ੍ਰੀ ਹਰਿਮੰਦਰ ਸਾਹਿਬ, ਪਟਨਾ ਸਾਹਿਬ, ਬਿਹਾਰ, ਵੱਡੇ ਗੁਰਦੁਆਰਾ ਸਾਹਿਬ ਜੀ। ਕੋਈ ਅੰਤ ਨਹੀਂ ਬਿਲਡਿੰਗਾਂ ਦਾ ਜੀ। ਬਹੁਤ ਸਾਫ਼ ਸਫਾਈ ਦਾ ਜ਼ਿਆਦਾ ਖਿਆਲ ਰੱਖਿਆ ਹੋਇਆ ਉਰੇ ਜੀ। ਰਹਿਮਤ, ਜਪਰੀਨੇ, ਗੰਤਾਜ ਓਏ। ਬੋਪਾਰਾਏ, ਜੁੱਤੀਆਂ ਜਮ੍ਹਾਂ ਕਰਾਇਆ ਆ। ਬਾਬਾ ਜੀ, ਚਲੋ ਜੀ ਫਿਰ। ਸੰਗਤ ਨੂੰ ਨਾਲ ਨਾਲ ਰੱਖਣਾ ਜੀ, ਤੁਸੀਂ ਦੱਸੀ ਵੀ ਜਾਇਓ ਜੀ। ਲਓ ਜੀ, ਚਲੋ ਵੀ ਮੱਥਾ ਟੇਕੋ ਹੁਣ ਚੱਲ ਕੇ। ਉਹ ਵਿੱਚ ਤਾਂ ਆ ਜਾ ਕਰ ਤੈਨੂੰ। ਸੰਗਤ ਜੀ ਆਹ ਦਿਨਾਂ 'ਚ ਬਹੁਤ ਆਈ ਵੀ ਆ ਜੀ ਨਤਮਸਤਕ ਹੋਣ। ਇੱਥੋਂ ਕਥਾ ਵੀ ਹਰ ਟਾਈਮ ਚੱਲਦੀ ਹੈ ਜੀ, ਸ਼ਾਮ ਨੂੰ, ਸਵੇਰੇ। ਪਟਨਾ ਸਾਹਿਬ, ਹਰਿਮੰਦਰ ਸਾਹਿਬ ਤੋਂ। ਪਟਨਾ ਸਾਹਿਬ, ਤਖਤ ਸ੍ਰੀ ਹਰਿਮੰਦਰ ਜੀ, ਪਟਨਾ ਸਾਹਿਬ। ਮਾਤਾ ਜੀ ਦੇਖੋ, ਵਿੱਚ ਪ੍ਰਸ਼ਾਦ ਦੇ ਫੁੱਲ ਨਾ ਪਾਓ ਜੀ। ਵਾਹਿਗੁਰੂ। ਮਹਾਰਾਜ ਦੀਆਂ ਨਿਸ਼ਾਨੀਆਂ ਉਧਰ ਪਈਆਂ ਨੇ ਜੀ। ਇੱਥੇ ਇਹ ਅੰਮ੍ਰਿਤ ਜਲ ਹੈ, ਇਸ ਨਾਲ ਹੱਥ ਧੋਣਾ, ਚੂਲੀ ਕਰਨਾ ਮਨ੍ਹਾ ਹੈ। ਕੇਵਲ ਅੰਮ੍ਰਿਤ ਦੇ ਰੂਪ ਵਿੱਚ ਹੀ ਵਰਤੋ। ਹਾਂਜੀ ਬਾਬਾ ਜੀ। ਵਾਹਿਗੁਰੂ, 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 ਵਾਹਿਗੁਰੂ। ਇਹ ਮਹਾਨ ਪਵਿੱਤਰ ਸਥਾਨ ਪਹਿਲਾਂ ਸਲੀਮ ਰਾਏ ਜੌਹਰੀ ਦੀ ਹਵੇਲੀ ਘਰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪਹਿਲੀ ਉਦਾਸੀ ਸਮੇਂ ਇੱਥੇ ਹੀ ਸਿੱਖੀ ਪ੍ਰਚਾਰ ਦੀ ਪਹਿਲੀ ਮੰਜੀ ਬਖਸ਼ੀ। ਇਸ ਸਥਾਨ ਤੇ ਸਿੱਖੀ ਪ੍ਰਚਾਰ ਦਾ ਪਹਿਲਾ ਵੱਡਾ ਕੇਂਦਰ ਕਾਇਮ ਕੀਤਾ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਸੰਮਤ ਬਿਕਰਮੀ 1722 ਜੇਠ ਸੁਦੀ ਏਕਮ ਨੂੰ ਇੱਥੇ ਆਏ। ਇਸ ਸਥਾਨ ਦਾ ਨਾਮ ਪੂਰਬ ਕੀ ਸੰਗਤ ਸੀ। ਇਸ ਸਥਾਨ ਤੇ ਪੋਹ ਸੁਦੀ ਸੱਤਵੀਂ ਨੰਬਰ 20, 1723 ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਨਮ ਹੋਇਆ। ਤਖਤ ਸ੍ਰੀ ਹਰਿਮੰਦਰ ਜੀ ਦੀ ਦੂਜੀ ਵਾਰ ਟਹਿਲ ਮਹਾਰਾਜਾ ਰਣਜੀਤ ਸਿੰਘ ਨੇ 1 ਹਾੜ ਸੰਮਤ 1896 ਵਿੱਚ ਕਰਵਾਈ। ਦੂਜੀ ਵਾਰ ਪੋਹ ਸੁਦੀ ਸੱਤਵੀਂ ਸੰਮਤ 2014 ਨੂੰ ਤਖਤ ਸਾਹਿਬ ਜੀ ਦੀ ਤਿਆਰ ਹੋਈ ਇਮਾਰਤ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਇਆ। 2014 ਵਿੱਚ ਮਹਾਰਾਜ ਦਾ ਪ੍ਰਕਾਸ਼ ਹੋਇਆ ਜੀ, ਮਹਾਰਾਜ ਜੀ ਦਾ ਜੀ, ਗੁਰੂ ਗ੍ਰੰਥ ਸਾਹਿਬ ਜੀ ਦਾ ਜੀ। ਵਾਹਿਗੁਰੂ, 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 ਵਾਹਿਗੁਰੂ। ਚੋਲਾ ਸਾਹਿਬ ਦਾ ਇਤਿਹਾਸ। ਚੋਲਾ ਸਾਹਿਬ ਦੇ ਦਰਸ਼ਨ ਕਰੋ ਜੀ, ਮਹਾਰਾਜ ਜੀ ਦਾ ਚੋਲਾ ਜੀ। ਪਹਿਲਾਂ ਇਹ ਪਵਿੱਤਰ ਚੋਲਾ ਪਾਕਿਸਤਾਨ ਵਿੱਚ ਭਾਗਾਂ ਵਾਲੀ ਖਾਨਦਾਨ ਤੋਂ ਪ੍ਰਾਪਤ ਹੋਇਆ। ਇਸ ਦੇ ਬਟਵਾਰੇ ਸਮੇਂ ਪਾਕਿਸਤਾਨ ਤੋਂ ਇਹ ਖਾਨਦਾਨ ਖੰਡਵਾ ਆ ਗਿਆ। ਜੋ ਮਾਤਾ ਜੀ ਇਸ ਪਵਿੱਤਰ ਚੋਲਾ ਸਾਹਿਬ ਦੀ ਸੇਵਾ ਕਰਦੇ ਸੀ, ਉਹ ਜਦੋਂ ਸਰੀਰ ਛੱਡ ਗਏ ਤਾਂ ਉਹਨਾਂ ਦੀ ਬੇਟੀ ਨੇ ਆਪਣੇ ਆਪ ਨੂੰ ਸੇਵਾ ਕਰਨ ਦੇ ਸਮਰੱਥ ਸਮਝ ਕੇ ਸਿੰਘ ਸਭਾ ਖੰਡਵਾ ਵਿਖੇ ਸਪੁਰਦ ਕਰ ਦਿੱਤਾ। ਸਿੰਘ ਸਭਾ ਖੰਡਵਾ ਨੇ ਜਿਸ ਦੀ ਵਸਤੂ ਤਿਸ ਆਗੇ ਰੱਖ ਦੇ ਮਹਾਂਵਾਕ ਅਨੁਸਾਰ ਚੋਲਾ ਸਾਹਿਬ ਨੂੰ ਸੰਗਤਾਂ ਦੇ ਦਰਸ਼ਨ ਲਈ ਤਖਤ ਸ੍ਰੀ ਹਰਿਮੰਦਰ ਸਾਹਿਬ ਜੀ ਪਟਨਾ ਸਾਹਿਬ ਵਿਖੇ ਸਪੁਰਦ ਕਰਨ ਦਾ ਮਾਣ ਪ੍ਰਾਪਤ ਕੀਤਾ। ਕਰੋ ਜੀ ਦਰਸ਼ਨ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ। ਇਹ ਮਾਤਾ ਸੁੰਦਰੀ ਜੀ NRI ਯਾਤਰੀ ਨਿਵਾਸ ਦਾ ਦ੍ਰਿਸ਼ ਹੈ ਜੀ, ਮਾਡਲ ਹੈ ਇਹ। ਇਹ ਬਿਲਡਿੰਗ ਤਿਆਰ ਹੋ ਰਹੀ ਹੈ ਜੀ। ਲਓ ਜੀ, ਦਰਬਾਰ ਸਾਹਿਬ ਦੇ ਅੱਗੇ ਸੰਗਤਾਂ ਮੱਥਾ ਟੇਕਣ ਤੋਂ ਬਾਅਦ। ਜ਼ੋਰ ਲਾ, ਜ਼ੋਰ ਵਰਿੰਦਰ, ਜ਼ੋਰ ਲਾ। 100 ਤੇ।